ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਅ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਗੱਪ ਗੱਪਾਂ ਦੀ ਹ- ਆਪਾਂ ਹਵਾ ਕੱਢਾਂਗੇ, ਜਿਹੜਾ ਉਹਨਾਂ ਨੇ ਕਿਹਾ ਸੀ ਚਾਰ ਸੌ ਪਾਰ। ਤੇ ਇੱਕ ਵੀਡੀਓ ਮੈਂ ਆਥਣੇ ਪੰਜ ਤੋਂ ਛੇ ਵਜੇ ਪਾਊਂਗਾ, ਮੁੱਖ ਮੰਤਰੀ ਦੇ ਗੱਪਾਂ ਦੀ ਹਵਾ ਕੱਢਾਂਗੇ ਪੰਜਾਬ ਦੇ ਦੇ ਕਿਉਂਕਿ ਉਹਨੇ ਵੀ ਤੇਰਾਂ ਜ਼ੀਰੋ ਕਿਹਾ ਸੀ ਤੇ ਉਹਨੇ ਚਾਰ ਸੌ ਪਾਰ ਕਿਹਾ ਸੀ, ਤੇ ਚਾਰ ਸੌ ਪਾਰ ਵਾਲਿਆਂ ਦੀ ਹਵਾ ਕੱਢਦੇ ਆਪਾਂ। ਉਹਨੇ ਕਿਹਾ ਸੀ ਚਾਰ ਸੌ ਪਾਰ ਮੈਂ ਸੀਟਾਂ ਲੈ ਕੇ ਜਾਊਂਗਾ। ਗੁਜਰਾਤ ਦੇ ਵਿੱਚ ਪੱਚੀ ਜ਼ੀਰੋ ਕਰੀ ਬੈਠਾ ਪਹਿਲਾਂ ਤੋਂ ਉੱਨੀ ਦੇ ਵਿੱਚ, ਠੀਕ ਆ ਨਾ? ਤੇ ਉੱਨੀ ਦੇ ਵਿੱਚ ਮਹਾਰਾਸ਼ਟਰ ਦੇ ਵਿੱਚੋਂ ਛਿਆਲੀਆਂ ਚੋਂ ਇਕਤਾਲੀ ਲਈ ਬੈਠਾ ਹੈ। ਬਿਹਾਰ ਦੇ ਵਿੱਚ ਚਾਲੀਆਂ ਚੋਂ ਉਨਤਾਲੀ ਜਿੱਤੀ ਬੈਠਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤੇ ਹਰਿਆਣੇ ਦੇ ਵਿੱਚੋਂ ਦਸ ਚ ਦਸ ਸੀਟਾਂ ਸੀ, ਦਸ ਜ਼ੀਰੋ ਕਰੀ ਬੈਠਾ ਹੈ, ਠੀਕ ਹੈ ਨਾ? ਤੇ ਹਿਮਾਚਲ ਦੇ ਵਿੱਚ ਸੱਤ ਸੀਟਾਂ ਹੈ, ਸੱਤ ਜ਼ੀਰੋ ਕਰੀ ਬੈਠਾ ਹੈ। ਰਾਜਸਥਾਨ ਦੇ ਵਿੱਚ ਪੱਚੀ ਸੀਟਾਂ ਹੈ ਤੇ ਪੱਚੀ ਪੱਚੀ ਜ਼ੀਰੋ ਕਰੀ ਬੈਠਾ ਹੈ। ਮੱਧ ਪ੍ਰਦੇਸ਼ ਦੇ ਵਿੱਚ ਤੀਹ ਸੀਟਾਂ ਹੈ ਤੇ ਉਨੱਤੀ ਜਿੱਤੀ ਬੈਠਾ ਹੈ। ਛੱਤੀਸਗੜ੍ਹ ਦੇ ਵਿੱਚ ਗਿਆਰਾਂ ਸੀਟਾਂ ਤੇ ਗਿਆਰਾਂ ਜਿੱਤੀ ਬੈਠਾ ਹੈ। ਪੱਛਮੀ ਬੰਗਾਲ ਦੇ ਵਿੱਚ ਪਹਿਲਾਂ ਕਦੇ ਖਾਤਾ ਨਹੀਂ ਖੁੱਲ੍ਹਿਆ ਸੀ, ਤੇ ਪੱਛਮੀ ਬੰਗਾਲ ਦੇ ਵਿੱਚ ਬਿਆਲੀ ਸੀਟਾਂ ਦੇ ਵਿੱਚੋਂ ਉੱਨੀ ਦੇ ਵਿੱਚ ਅਠਾਰਾਂ ਸੀਟਾਂ ਲੈ ਗਏ ਸੀ, ਠੀਕ ਹੈ ਨਾ? ਤੇ ਕਰਨਾਟਕਾ ਦੇ ਵਿੱਚ ਵੀ ਸਫਾਈ ਕਰਤਾ ਸੀ, ਅਠਾਈ ਸੀਟਾਂ ਸੀ ਤੇ ਕਰਨਾਟਕਾ ਦੇ ਵਿੱਚ ਚੌਵੀ ਲੈ ਗਏ ਸੀ। ਐਤਕੀ ਮੁਸ਼ਕਲ ਲੱਗਦਾ ਹੈ। ਤੇ ਉੱਤਰ ਦੇ ਉੱਤਰ ਪ੍ਰਦੇਸ਼ ਦੇ ਵਿੱਚ ਅੱਸੀ ਸੀਟਾਂ ਤੇ ਰੱਖ ਲਾ ਬਾਹਠ ਸੀਟਾਂ ਜਿੱਤ ਗਏ ਸੀ, ਤੇ ਮਾਇਆਵਤੀ ਤੇ ਅਖਿਲੇਸ਼ ਯਾਦਵ ਦਾ ਗੱਠਜੋੜ ਸੀ, ਉਹਨਾਂ ਨੂੰ ਅਠਾਰਾਂ ਸੀਟਾਂ ਮਿਲੀਆਂ ਸੀ। ਐਤਕੀ ਕਾਂਗਰਸ ਨਾਲ ਮੰਨ ਕੇ ਚੱਲ ਗੱਠਜੋੜ ਹੈ। ਹੁਣ ਮੈਨੂੰ ਐਂ ਦੱਸੋ, ਟੋਟਲ ਇਹ ਸੀਟਾਂ ਦਾ ਬਣਦਾ ਦੋ ਸੌ ਇਕਾਨਵੇਂ, ਤੇ ਟੋਟਲ ਇਹਨਾਂ ਨੇ ਬੀਜੇਪੀ ਨੇ ਜਿੱਤੀਆਂ ਸੀ ਤਿੰਨ ਸੌ ਤਿੰਨ ਸੀਟਾਂ, ਠੀਕ ਆ ਨਾ? ਤੇ ਜਿਹੜੇ ਇਹਨਾਂ ਦੇ ਸਹਿਯੋਗੀ ਸੀ, ਤੇ ਇਹਨਾਂ ਨੇ ਤਿੰਨ ਸੌ ਛਿਆਲੀ ਸੀਟਾਂ ਟੋਟਲ ਮੰਨ ਕੇ ਚੱਲ ਐਨ ਡੀ ਏ ਨੇ ਜਿੱਤੀਆਂ ਸੀ। ਤੇ ਕਿਉਂਕਿ ਐਤਕੀ ਸਹਿਯੋਗੀ ਤਾਂ ਰਹੇ ਹੀ ਨਹੀਂ, ਕਿਉਂਕਿ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਖਤਮ ਕਰਤੀ ਤੇ ਅਕਾਲੀਆਂ ਨਾਲ ਗੱਠਜੋੜ ਹੈ ਨਹੀਂ, ਹੋਰ ਕਈ ਪਾਰਟੀਆਂ ਨੂੰ ਤੋੜਤਾ ਇਹਨਾਂ ਨੇ, ਠੀਕ ਹੈ ਨਾ? ਮੇਨ ਪਾਰਟੀਆਂ ਤਾਂ ਹੈ ਹੀ ਨਹੀਂ ਉਹਨਾਂ ਦਾ, ਮੰਨ ਕੇ ਚੱਲ ਜਿਹੜੀਆਂ ਨਕਲੀ ਪਾਰਟੀਆਂ, ਮੰਨ ਕੇ ਚੱਲ ਨਵੇਂ ਚਿਹਰੇ ਬਣਾ ਕੇ ਉਹਨਾਂ ਨੂੰ ਪਾਰਟੀਆਂ ਦੇ ਨਾਂ ਸਿੰਬਲ ਤਾਂ ਦਵਾ ਤੇ, ਪਰ ਮੁਸ਼ਕਲ ਹੈ ਕਿ ਉਹ ਮਹਾਰਾਸ਼ਟਰ ਦੇ ਵਿੱਚ ਬੁਰੀ ਤਰ੍ਹਾਂ ਹਾਰ ਰਹੇ ਐਤਕੀ, ਠੀਕ ਹੈ ਨਾ, ਬੁਰੀ ਤਰ੍ਹਾਂ। ਤੇ ਬਿਹਾਰ ਦੇ ਵਿੱਚ ਵੀ ਕਿੱਥੇ ਚਾਲੀਆਂ ਚੋਂ ਉਨਤਾਲੀ, ਇੱਕ ਸੀਟ ਮਿਲੀ ਸੀ ਇਹਨਾਂ ਨੂੰ, ਕਾਂਗਰਸ ਨੂੰ ਤੇ ਆਰ ਡੀ ਲਾਲੂ ਪ੍ਰਸਾਦ ਨੂੰ, ਠੀਕ ਹੈ ਨਾ? ਤੇ ਐਤਕੀ ਮੁਸ਼ਕਲ ਹੈ, ਚਾਲੀਆਂ ਤੋਂ ਉਨਤਾਲੀ ਐਤਕੀ ਨਹੀਂ ਲਿਜਾ ਸਕਦੇ, ਠੀਕ ਹੈ ਨਾ? ਤੇ ਇਹ ਮੈਨੂੰ ਐਂ ਦੱਸੋ, ਚਾਰ ਸੌ ਪਾਰ ਕਿੱਥੋਂ ਲੈ ਕੇ ਜਾਣਗੇ? ਰੱਖ ਲਾ ਸਾਊਥ ਇੰਡੀਆ ਦੇ ਵਿੱਚ ਹਜੇ ਤੱਕ ਇਹ ਖਾਤਾ ਖੋਲ੍ਹਣ ਨੂੰ ਤਰਸਦੇ ਆ, ਠੀਕ ਹੈ ਨਾ? ਸਾਊਥ ਇੰਡੀਆ ਕਰਨਾਟਕਾ ਦੇ ਵਿੱਚ ਸੀਟਾਂ ਨਹੀਂ ਲੈ ਕੇ ਗਏ, ਤਾਮਿਲਨਾਡੂ ਦੇ ਵਿੱਚ ਸੀਟਾਂ ਨਹੀਂ ਲੈ ਕੇ ਗਏ, ਠੀਕ ਹੈ ਨਾ?
ਤੇ ਕੇਰਲਾ ਦੇ ਵਿੱਚ ਸੀਟਾਂ ਨਹੀਂ ਲੈ ਕੇ ਗਏ। ਕੇਰਲਾ ਦੇ ਵਿੱਚ ਤਾਂ ਖਾਤਾ ਖੋਲ੍ਹਣ ਨੂੰ ਤਰਸਦੇ ਆ ਜੇ ਵੀ ਖਾਤਾ ਖੋਲ੍ਹ, ਸਾਨੂੰ ਇੱਕ ਸੀਟ ਹੀ ਆ ਜੇ। ਹਜੇ ਤੱਕ ਇੱਕ ਸੀਟ ਨਹੀਂ ਆਈ ਕੇਰਲਾ ਦੇ ਵਿੱਚ, ਠੀਕ ਆ ਨਾ? ਤੇ ਇਹ ਕਿਹੜੇ ਲੋਟ ਚਾਰ ਸੌ ਪਾਰ ਦਾ ਨਾਅਰਾ ਲਾਈ ਲਾਈ ਜਾਂਦੇ? ਇਕੱਲਾ ਫੋਕੀ ਹਵਾ ਇਹਨਾਂ ਦੀ, ਹੋਰ ਕੁਛ ਨਹੀਂ। ਕਿਉਂਕਿ ਉੱਨੀ ਦੇ ਵਿੱਚ, ਚੌਦਾਂ ਦੇ ਵਿੱਚ ਇਹ ਸੀਟਾਂ ਇੰਨੀਆਂ ਲਿਜਾ ਸਕੇ, ਜਿੱਥੋਂ ਹਿੰਦੀ ਪੱਟੀ ਵਾਲੀਆਂ ਸਾਰੀਆਂ ਸੀਟਾਂ ਇਹ ਜ਼ੀਰੋ ਕਰੀ ਬੈਠੇ ਆ, ਸਾਰੀਆਂ ਲਈ ਬੈਠੇ ਆ ਇਹ। ਤੇ ਐਤਕੀ ਹਿੰਦੀ ਪੱਟੀ ਵਾਲਿਆਂ ਪਾਸਿਓਂ ਨਹੀਂ ਆ ਰਹੀਆਂ, ਮੱਧ ਪ੍ਰਦੇਸ਼ ਚੋਂ ਨਹੀਂ ਆ। ਰਾਜਸਥਾਨ ਦੇ ਵਿੱਚ ਦਾ ਪੱਚੀ ਸੀਟਾਂ, ਦਸ ਸੀਟਾਂ ਕਾਂਗਰਸ ਲਿਜਾ ਸਕਦੀ ਹੈ ਐਤਕੀ, ਠੀਕ ਹੈ ਨਾ? ਤੇ ਐਤਕੀ ਤਾਂ ਟੱਕਰ ਹੀ ਬਾਹਲੀ ਤਕੜੀ ਹੈ। ਐਤਕੀ ਕਿਹੜੇ ਲੋਟੇ ਕਹਿੰਦੇ ਆ ਵੀ ਅਸੀਂ ਚਾਰ ਸੌ ਪਾਰ? ਪਾਕਿਸਤਾਨ 'ਚ ਇਲੈਕਸ਼ਨ ਲੜ ਲੈਣਾ, ਸ਼ਾਇਦ ਪਾਕਿਸਤਾਨ 'ਚੋਂ ਸੀਟਾਂ ਮਿਲ ਜਾਣ ਤੇ ਹੋ ਸਕਦਾ ਫਿਰ ਚਾਰ ਸੌ ਪਾਰ ਕਰ ਲੈਣਾ। ਇਹ ਪ੍ਰਧਾਨ ਮੰਤਰੀ ਦਾ ਇਕੱਲੀ ਇੱਕ ਹਵਾ ਬਣਾਉਣਾ ਸੀ, ਇੱਕ ਨਾਅਰਾ ਦੇਣਾ ਸੀ, ਦੇ ਬੈਠੇ। ਹੁਣ ਹੁਣ ਕਿੰਨੇ ਕੁ ਵਾਰੀ ਆਖਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਬ ਕੀ ਬਾਰ ਚਾਰ ਸੌ ਪਾਰ, ਹੁਣ ਤਾਂ ਕਹਿਣੋਂ ਹੀ ਹਟ ਗਏ। ਹੁਣ ਤਾਂ ਐਨ ਡੀ ਏ ਕਹਿੰਦੇ ਆ, ਐਨ ਡੀ ਏ ਤਿੰਨ ਸੌ ਸੱਤਰ ਪਾਰ, ਤਿੰਨ ਸੌ ਸੱਤਰ ਤੇ ਆ ਗਏ। ਹੁਣ ਤਾਂ ਇਕੱਲੇ ਗੋਦੀ ਮੀਡੀਆ ਲੱਗਿਆ ਪਿਆ ਇਹਨਾਂ ਨੂੰ ਚਮਕਾਉਣ ਤੇ, ਅਬ ਕੀ ਬਾਰ ਚਾਰ ਸੌ ਪਾਰ ਨਾਅਰਾ ਲਾਇਆ ਮੋਦੀ ਮੋਦੀ ਜੀ ਨੇ, ਐਤਕੀ ਚਾਰ ਸੌ ਪਾਰ ਹੋਊਗਾ, ਗੋਦੀ ਮੀਡੀਆ ਲੱਗਿਆ ਪਿਆ। ਇਹ ਖੁਦ ਇਹ ਨਾਅਰਾ ਛੱਡ ਗਏ। ਪਹਿਲਾਂ ਇਹਨਾਂ ਨੇ ਆਖਿਆ ਸੀ ਭ੍ਰਿਸ਼ਟਾਚਾਰ ਮੁੱਦੇ ਤੇ ਲੜਾਂਗੇ, ਕਿਉਂਕਿ ਬੋਰਡ ਲੱਗੇ ਪਿਆ ਦਿੱਲੀ ਦੇ ਵਿੱਚ ਅੱਜ ਵੀ ਵੀ ਭ੍ਰਿਸ਼ਟਾਚਾਰ ਦੀ ਗਰੰਟੀ ਹੈ ਮੋਦੀ ਜੀ, ਤੇ ਭ੍ਰਿਸ਼ਟਾਚਾਰ ਦਾ ਮੁੱਦਾ ਹੀ ਗਾਇਬ ਕਰਤਾ। ਮੁਸਲਮਾਨ, ਹਿੰਦੂ ਮੁਸਲਮਾਨ, ਬਿਰਿਆਨੀ ਤੇ ਕਬਾਬ ਤੇ ਆ ਗਏ ਇਹ, ਠੀਕ ਹੈ ਨਾ? ਜਿਹੜਾ ਇਹ ਕਰਨਾ ਚਾਹੁੰਦੇ ਹੁੰਦੇ ਆ, ਪਹਿਲਾਂ ਤੋਂ ਵੀ ਇਹੀ ਕਰਦੇ ਹੁੰਦੇ ਆ, ਪਰ ਫੇਰ ਵੀ ਫ ਫਰਕ ਨਹੀਂ ਪਿਆ ਭੋਰਾ ਵੀ, ਠੀਕ ਹੈ ਨਾ? ਤੇ ਇੱਕ ਰੱਖ ਲਾ ਕਰਨਾਟਕਾ ਦੇ ਵਿੱਚ ਜਿਹੜਾ ਉਹ ਆਜ਼ਾਦੀ ਗਰੁੱਪ ਆ ਕੇ ਰੱਖ ਲਾ ਕਿਹੜਾ ਉਹ ਉਹ ਉਹਦਾ ਉਹ ਆਪ ਖੁਦ ਤਾਂ ਲੜ ਨਹੀਂ ਰਿਹਾ, ਉਹਦਾ ਮੁੰਡਾ ਪ੍ਰਧਾਨ ਹੈ, ਠੀਕ ਹੈ ਨਾ? ਤੇ ਇੱਕ ਕਰਨਾਟਕਾ ਦੇ ਵਿੱਚ ਹੋਰ ਬਹੁਤ ਵੱਡੀ ਘਟਨਾ ਵਾਪਰ ਗਈ। ਐਚ ਡੀ ਦੇਵਗੌੜਾ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਰਹੇ ਆ, ਉਹਦੇ ਪੋਤੇ ਨੇ ਰੱਖ ਲਾ ਨੌ ਦੋ ਹਜ਼ਾਰ ਨੌ ਸੌ ਬੁੜੀਆਂ ਨਾਲ ਰੱਖ ਲਾ ਜਿਹੜੀਆਂ ਅਸ਼ਲੀਲ ਵੀਡੀਓ ਬਣਾ ਰੱਖੀਆਂ ਉਹਨੇ, ਤੇ ਉਹ ਆਪ ਜਰਮਨੀ ਭੱਜ ਗਿਆ। ਉਹ ਮੁੱਦਾ ਗੋਦੀ ਮੀਡੀਆ ਨੇ ਤਾਂ ਗਾਇਬ ਕਰ ਰੱਖਿਆ, ਪਰ ਸੋਸ਼ਲ ਮੀਡੀਆ 'ਤੇ ਚੱਲੀ ਜਾਂਦਾ, ਪੂਰਾ ਮੁੱਦਾ ਭਖਿਆ ਪਿਆ, ਕਿਉਂਕਿ ਉਹਨੇ ਰੱਖ ਲਾ ਇੱਕ ਦਰਖਾਸਤ ਵੀ ਦਿੱਤੀ ਸੀ ਵੀ ਮੇਰੀਆਂ ਜਾਣ ਕੇ ਵੀ ਵਿਰੋਧੀ ਧਿਰ ਮੇਰੀਆਂ ਵੀਡੀਓ ਬਣਾ ਸਕਦੇ ਆ ਵੀਡੀਓ, ਪਰ ਖੁਦ ਨੇ ਬਣਾਈਆਂ। ਉਹ ਉਹ ਸਪਸ਼ਟ ਪਤਾ ਲੱਗ ਰਿਹਾ ਕਿ ਖੁਦ ਨੇ ਵੀਡੀਓ ਬਣਾਈਆਂ। ਦੋ ਹਜ਼ਾਰ ਨੌ ਸੌ ਵੀਡੀਓ ਬਣਾਈ ਆ ਉਹਨੇ, ਜਿੰਨੇ ਵੀ ਆਪਦੇ ਨਾਲ ਕਾਰਜਕਰਤਾ, ਜਿੰਨੀਆਂ ਬੁੜੀਆਂ ਰਹਿੰਦੀਆਂ ਸੀ, ਹੋਰ ਜਿਹੜੀਆਂ ਮਹਿਲਾ ਅਫਸਰਾਂ ਸੀ, ਉਹਨਾਂ ਨਾਲ ਵੀਡੀਓ ਬਣੀਆਂ ਹੋਈਆਂ ਉਹਦੀਆਂ। ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੋ ਦਿਨ ਪਹਿਲਾਂ, ਉਦੋਂ ਇਹ ਕਾਂਡ ਵਾਪਰਨ ਤੋਂ ਦੋ ਦਿਨ ਪਹਿਲਾਂ ਉਹਦੇ ਖਾਤਰ ਵੋਟਾਂ ਮੰਗ ਰਹੇ ਸੀ, ਠੀਕ ਹੈ ਨਾ, ਇਹਨੂੰ ਕਾਮਯਾਬ ਕਰੋ। ਕਮਾਲ ਹੋ ਗਈ। ਪ੍ਰਧਾਨ ਨਰਿੰਦਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਤਾ ਨਹੀਂ, ਉਹਦੀ ਟੀਮ ਨੂੰ ਰੱਖ ਲਾ, ਦੂਜਿਆਂ ਦਾ ਪਤਾ ਹੁੰਦਾ ਵੀ ਸੋਨੀ ਰੱਖ ਲਾ ਪ੍ਰਿਯੰਕਾ ਗਾਂਧੀ ਆਪਦੇ ਜਵਾਕਾਂ ਨੂੰ ਮਿਲਣ ਗਈ ਹੈ, ਉਹਨਾਂ ਦਾ ਇਹਨਾਂ ਨੂੰ ਪਤਾ ਹੁੰਦਾ, ਰੈਲੀਆਂ 'ਚ ਨਾਂ ਲਈ ਜਾਂਦੇ ਹੁੰਦੇ ਆ ਵੀ ਪ੍ਰਿਯੰਕਾ ਗਾਂਧੀ ਆਪਦੇ ਜਵਾਕਾਂ ਨੂੰ ਮਿਲਣ ਗਈ ਹੈ, ਉਹ ਚੀਜ਼ ਦਾ ਪਤਾ ਹੈ। ਤੇ ਫਿਰ ਇਹ ਐਚ ਡੀ ਦੇਵਗੌੜਾ ਦੇ ਪੋਤੇ ਦਾ ਪਤਾ ਨਹੀਂ ਕਰ ਸਕਦੇ ਸੀ ਕਰਨਾਟਕਾ ਦੇ ਵਿੱਚ ਵੀ ਕੀ ਕੁਛ ਕਰ ਰਿਹਾ ਹੈ? ਇਹਨਾਂ ਦੇ ਰੱਖ ਲਾ, ਇੱਕ ਬੀਜੇਪੀ ਨੇਤਾ ਨੇ ਚਿੱਠੀ ਲਿਖੀ ਸੀ ਹਾਈ ਕਮਾਨ ਨੂੰ, ਬੀਜੇਪੀ ਨੂੰ, ਨਰਿੰਦਰ ਮੋਦੀ ਜੀ ਨੂੰ, ਕਿ ਵੀ ਇਸ ਲੋਟ ਇਹਦੀਆਂ ਵੀਡੀਓ ਬਾਹਰ ਆ ਰਹੀਆਂ ਤੇ ਤੁਸੀਂ ਇਹਨੂੰ ਟਿਕਟ ਨਾ ਦਿਓ ਤੇ ਨਾ ਹੀ ਇਹਨਾਂ ਨਾਲ ਗੱਠਜੋੜ ਕਰੋ, ਟਿਕਟ ਨਾ ਦਿਓ ਤੇ ਨਾ ਗੱਠਜੋੜ ਕਰੋ ਤੇ ਨਾ ਇਹਨਾਂ ਨਾਲ ਵੀ ਗੱਠਜੋੜ ਤੋੜ ਦਿਓ। ਪਰ ਇਹ ਮੰਨੇ ਨਹੀਂ, ਇਹ ਮੰਨੇ ਨਹੀਂ। ਇਹਨਾਂ ਨੂੰ ਐ ਗੱਠਜੋੜ ਨਾ ਕਰਾਂਗੇ। ਇਹਨਾਂ ਨੂੰ ਪਤਾ ਸਾਡੀ ਹਵਾ ਨਿਕਲੀ ਪਈ ਹੈ, ਚਾਰ ਸੌ ਪਾਰ ਵਾਲਾ ਤਾਂ ਕੰਮ ਗਿਆ, ਕਿਉਂਕਿ ਪਰਸੈਂਟਸ ਘਟ ਗਈ, ਵੋਟਾਂ ਬਹੁਤ ਘੱਟ ਪਈਆਂ, ਤੇ ਇਹਨਾਂ ਨੂੰ ਐ ਵੀ ਅਸੀਂ ਤਾਂ ਵੀ ਦੋ ਸੌ ਬਹੱਤਰ ਸੀਟਾਂ ਲੈ ਜਾਈਏ, ਦੋ ਸੌ ਬਹੱਤਰ ਨਾਲ ਸਰਕਾਰ ਬਣਦੀ ਹੈ। ਇੱਕ ਗੱਲ ਹੋਰ ਦੱਸ ਦਿਆਂ ਤੁਹਾਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤਾਂ ਪ੍ਰਧਾਨ ਮੰਤਰੀ ਬਣਨਗੇ ਜੇ ਦੋ ਸੌ ਬਹੱਤਰ ਲੈ ਕੇ ਜਾਣਗੇ, ਪੂਰੀ ਮੈਜੋਰਟੀ ਲੈ ਕੇ ਜਾਣਗੇ ਆਪ। ਜੇ ਦੋ ਸੌ ਬਹੱਤਰਾਂ ਤੋਂ ਘਟਦੇ ਆ, ਦੋ ਸੌ ਤੀਹਾਂ ਤੇ ਰਹਿੰਦੇ ਆ, ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨਹੀਂ ਬਣਦੇ। ਫਿਰ ਨਿਤਿਨ ਗਡਕਰੀ ਬਣੂਗਾ ਮਹਾਰਾਸ਼ਟਰ ਦਾ, ਉਹ ਪ੍ਰਧਾਨ ਮੰਤਰੀ ਬਣ ਸਕਦਾ। ਆਰ ਐਸ ਐਸ ਚਾਹੁੰਦੀ ਵੀ ਉਹਨੂੰ ਹੈ, ਕਿਉਂਕਿ ਆਰ ਐਸ ਐਸ ਨੇ ਐਤਕੀ ਪ੍ਰਚਾਰ ਹੀ ਨਹੀਂ ਕੀਤਾ, ਆਪਦੇ ਕਾਰਜਕਰਤਾ ਆਰ ਐਸ ਐਸ ਨੇ ਘੱਲੇ ਨਹੀਂ ਜ਼ਮੀਨ ਤੌਰ 'ਤੇ ਵੀ ਵੋਟਾਂ ਪਵਾਓ। ਆਰ ਐਸ ਐਸ ਮੋਹਨ ਭਾਗਵਤ ਬਹੁਤ ਨਾਰਾਜ਼ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ, ਠੀਕ ਆ ਨਾ? ਇਹ ਗੱਲਾਂ ਚੱਲ ਰਹੀਆਂ ਤੇ ਤਾਂ ਕਰਕੇ ਮੈਂ ਕਹਿਣਾ ਜੇ ਦੋ ਸੌ ਤੀਹ, ਦੋ ਸੌ ਚਾਲੀ ਵੀ ਲੈ ਕੇ ਨਾ, ਜੇ ਸਰਕਾਰ ਵੀ ਬਣੀ ਬੀਜੇਪੀ ਦੀ, ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨਹੀਂ ਬਣਦਾ, ਠੀਕ ਹੈ ਨਾ? ਨਿਤਿਨ ਗਡਕਰੀ ਪ੍ਰਧਾਨ ਮੰਤਰੀ ਹੋਊਗਾ ਅਗਲਾ ਚਿਹਰਾ। ਧੰਨਵਾਦ। ਆਥਣੇ ਮੈਂ ਸੀਐਮ ਭਗਵੰਤ ਮਾਨ ਦੀ ਵੀਡੀਓ ਲੈ ਕੇ ਆਊਂਗਾ, ਉਹਦੀ ਵੀ ਹਵਾ ਕੱਢਾਂਗੇ ਆਪਾਂ ਵੀ ਤੇਰਾਂ ਜ਼ੀਰੋ ਕਰਦਾ ਫਿਰਦਾ, ਕਿਹੜੇ ਲੋਟ ਤੇਰਾਂ ਜ਼ੀਰੋ ਕਰੂਗਾ। ਆਥਣੇ ਉਹਦੀ ਵੀਡੀਓ ਵੀ ਆਊਗੀ। ਧੰਨਵਾਦ, ਸਤਿ ਸ੍ਰੀ ਅਕਾਲ।